ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬੜੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਆਉਣਗੇ ਜੀ ਪਿਓਰ ਤੂਸ਼ ਪਸ਼ਮੀਨੇ ਦੇ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ। ਪਿਓਰ ਤੂਸ਼ ਦੀ ਬਾਟਮ ਆਊਗੀ, ਪਿਓਰ ਤੂਸ਼ ਦੀ ਸ਼ਰਟ ਆਊਗੀ ਜੀ, ਨਾਲ ਪਿਓਰ ਤੂਸ਼ ਦਾ ਹੀ ਦੁਪੱਟਾ ਆਊਗਾ, ਸ਼ਾਲ ਆਊਗਾ ਜੀ। ਬਹੁਤ ਸੋਹਣਾ ਇਹਦੇ ਤੇ ਪ੍ਰਿੰਟ ਹੋਇਆ ਹੋਇਆ ਜੀ। ਅੱਠ ਸੌ ਸੱਠ ਰੁਪਏ ਇਹਦਾ ਪ੍ਰਾਈਜ਼ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਪਸ਼ਮੀਨੇ ਦੇ। ਸਾਰੇ ਸੂਟ ਦੇ ਉੱਪਰ ਵਰਕ ਮਿਲੂਗਾ ਜੀ ਤੁਹਾਨੂੰ, ਘੇਰਾ, ਬਾਜੂ, ਤੇ ਬਹੁਤ ਸੋਹਣੇ ਆਪਾਂ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਾਏ ਆ ਜੀ ਪਿਓਰ ਮਸਲੀਨ ਦੇ ਪ੍ਰਿੰਟਡ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਆਪਣਾ ਸੂਟ ਦਾ ਵੀ ਤੇ ਦੁਪੱਟੇ ਦਾ ਵੀ। ਪੂਰਾ ਸੌਫਟ ਦੁਪੱਟਾ ਆਊਗਾ ਜੀ ਪਿਓਰ ਮਸਲੀਨ ਦਾ, ਤੇ ਪਿਓਰ ਪਸ਼ਮੀਨੇ ਦੇ ਸੂਟ ਆਉਣਗੇ ਜੀ। ਘੇਰਾ ਵਰਕ ਆਊਗਾ, ਬਾਜੂ ਵਰਕ ਆਊਗਾ, ਤੇ ਇਹਨਾਂ ਸੂਟਾਂ ਦੇ ਉੱਪਰ ਆਊਗਾ ਜੀ ਪੈਨਲ ਦਾ ਵਰਕ। ਸਾਰਾ ਸ਼ਰਟ ਭਰੀ ਹੋਊਗੀ ਜੀ ਹੈਵੀ, ਤੇ ਬਹੁਤ ਜ਼ਿਆਦਾ ਸੋਹਣਾ ਬਰੀਕ ਕੰਮ ਕੀਤਾ ਜੀ ਸਿੰਗਲ ਟਾਂਕੇ ਦਾ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਇਹ ਆਪਾਂ ਪਹਿਲੀ ਵਾਰ ਰੈਡੀ ਕਰਾਏ ਹੈ ਜੀ ਪ੍ਰਿੰਟਡ ਦੁਪੱ ਦੁਪੱਟਿਆਂ ਦੇ ਨਾਲ ਵਰਕ ਵਾਲੇ ਸੂਟ। ਓਨਲੀ ਸਾਢੇ ਸੋਲਾਂ ਸੌ ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਦਾ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਦਿੱਤੇ ਹੋਏ WhatsApp number 'ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਬਰੀਕੀ ਦੇ ਨਾਲ ਕੰਮ ਕੀਤਾ ਤੇ ਬਹੁਤ ਜ਼ਿਆਦਾ ਸਫਾਈ ਦੇ ਨਾਲ ਕੀਤਾ ਜੀ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਰਾਮ ਟੈਕਸ ਬ੍ਰਾਂਡ ਦੇ ਜੀ। ਪਿਓਰ ਦੇ ਵਿੱਚ ਕੁਝ ਸੂਟ ਕੋਟਰਾਈ ਦੇ ਹੈ ਜੀ, ਕੁਝ ਪਿਓਰ ਪਸ਼ਮੀਨੇ ਦੇ ਆ। ਆਲ ਓਵਰ ਫੈਬਰਿਕ ਮਿਲੂਗਾ ਜੀ ਤੁਹਾਨੂੰ ਪੰਜ ਮੀਟਰ ਦਾ। ਤੇ ਸਟੱਫ ਦੀ ਜੇ ਆਪਾਂ ਗੱਲ ਕਰੀਏ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਇਹਨਾਂ ਦਾ। ਕੋਈ ਇਹਨਾਂ ਤੇ ਬੁਰ ਨਹੀਂ ਆਉਂਦਾ ਜੀ, ਬਿਲਕੁਲ ਵੀ ਕੱਪੜਾ ਖਰਾਬ ਨਹੀਂ ਹੁੰਦਾ ਜੀ, ਨਾ ਇਹਨਾਂ ਦਾ ਕਲਰ ਖਰਾਬ ਹੋਵੇ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਜਿਹੜੇ ਕੋਟਰਾਈ ਦੇ ਸੂਟ ਹੈ, ਬਿਲਕੁਲ ਲਾਈਟ ਵੇਟ ਕੋਟਰਾਈ ਆਊਗੀ ਜੀ। ਕੋਈ ਇਹਨਾਂ ਦੇ ਵਿੱਚ ਹੈਵੀ ਵਾਲੇ ਸੂਟ ਨਹੀਂ, ਬਹੁਤ ਸੋਹਣਾ ਲਾਈਟ ਵੇਟ ਫੈਬਰਿਕ ਆਊਗਾ ਜੀ। ਸਾਢੇ ਚੌਦਾਂ ਸੌ ਰੁਪਏ ਆਲ ਓਵਰ ਸੂਟ ਦਾ ਪ੍ਰਾਈਜ਼ ਹੈ ਜੀ। ਰਾਮ ਟੈਕਸ ਬ੍ਰਾਂਡ ਹੈ ਜੀ। ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ। ਸਿੰਗਲ ਸਿੰਗਲ ਸੂਟ ਹੈ ਤੇ ਸਿੰਗਲ ਸਿੰਗਲ ਹੀ ਕਲਰ ਹੈ ਜੀ ਆਪਣੇ ਕੋਲ ਇਹ ਵਾਲੇ। ਲਿਮਟਿਡ ਜਿਹਾ ਸਟਾਕ ਹੈ ਜੀ, ਤੇ ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਹ ਵਾਲੇ ਸੂਟ ਆਉਣਗੇ ਜੀ ਸਿਲਕ ਪਸ਼ਮੀਨੇ ਦੇ, ਬਨਾਰਸੀ ਸਿਲਕ ਪਸ਼ਮੀਨਾ ਹੈ ਜੀ। ਕਲਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਸੋਹਣੇ ਇਹਨਾਂ ਦੇ ਕਲਰ ਹੈ। ਚਾਰ ਕਲਰ ਆਏ ਹੈ ਜੀ ਆਪਣੇ ਕੋਲੇ ਇਸ ਡਿਜ਼ਾਈਨ ਦੇ ਵਿੱਚ, ਚਾਰੇ ਅਵੇਲੇਬਲ ਹੈ ਜੀ। ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਲਓ ਜੀ, ਜਿਹੜਾ ਵੀ ਤੁਹਾਨੂੰ ਚਾਹੀਦਾ। ਬਹੁਤ ਜ਼ਿਆਦਾ ਸੋਹਣਾ ਤੇ ਸੌਫਟ ਫੈਬਰਿਕ ਹੁੰਦਾ ਜੀ ਇਹ ਵਾਲਾ, ਤੇ ਬੁਰ ਵਗੈਰਾ ਇਹਦੇ ਤੇ ਬਿਲਕੁਲ ਵੀ ਨਹੀਂ ਆਉਂਦਾ ਜੀ। ਇਹ ਵਾਲੇ ਸੂਟ ਆਉਣਗੇ ਜੀ ਆਲ ਓਵਰ ਪਸ਼ਮੀਨੇ ਦੇ ਜੀ। ਫਰੈਗਰੈਂਸ ਵਾਲਾ ਪਸ਼ਮੀਨਾ ਆਊਗਾ ਜੀ ਇਹ, ਤੇ ਦੁਪੱਟਾ ਇਹਨਾਂ ਦੇ ਨਾਲ ਪੂਰਾ ਖੁੱਲ੍ਹਾ ਡੁੱਲ੍ਹਾ ਆਊਗਾ ਜੀ ਢਾਈ ਮੀਟਰ ਦਾ, ਪਿਓਰ ਮਸਲੀਨ ਦਾ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਇਹਨਾਂ ਸੂਟਾਂ ਦਾ। ਆਲ ਓਵਰ ਸੂਟ ਮਿਲੂਗਾ ਜੀ ਤੁਹਾਨੂੰ।
ਤੇ ਦੁਪੱਟਿਆਂ ਦੀ ਵੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਪੂਰੇ ਫੁੱਲੀ ਪ੍ਰਿੰਟਡ ਦੁਪੱਟੇ ਮਿਲਣਗੇ ਜੀ। ਤੇਰਾਂ ਸੌ ਸੱਠ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਜਿਹੜਾ ਵੀ ਸੂਟ ਜਿਹੜੀ ਵੀ ਭੈਣ ਨੂੰ ਪਸੰਦ ਹੋਵੇ, ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਲਓ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਸਾਰਿਆਂ ਨੂੰ ਰਿਕੁਐਸਟ ਹੈ। ਤੇ ਸੂਟ ਬਹੁਤ ਜ਼ਿਆਦਾ ਸੋਹਣੇ ਹੈ ਜੀ, ਇਹ ਪਿਓਰ ਪਸ਼ਮੀਨੇ ਦੇ ਆਉਣਗੇ ਜੀ। ਆਲ ਓਵਰ ਸੂਟ ਪੰਜ ਮੀਟਰ ਦੀ ਕੱਟ ਆਊਗੀ ਜੀ, ਇਹ ਢਾਈ ਮੀਟਰ ਦਾ ਦੁਪੱਟਾ ਆਊਗਾ ਖੁੱਲ੍ਹਾ ਡੁੱਲਾ। ਇੰਨੇ ਘੱਟ ਪ੍ਰਾਈਸ 'ਚ ਇੰਨਾ ਸੋਹਣਾ ਫੈਬਰਿਕ ਤੁਹਾਨੂੰ ਕਿਤੋਂ ਨਹੀਂ ਮਿਲਣਾ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੀਆਂ ਭੈਣਾਂ ਦਾ, thank you.